ਉਹਨੂੰ। ਅੱਜ ਵੀ ਪਟਨਾ ਸਾਹਿਬ ਜਾਓਗੇ ਤੇ 10 ਕਿਲੋਮੀਟਰ ਦੂਰ ਗੁਰਦੁਆਰਾ ਹਾਡੀ ਸਾਹਿਬ ਹੈ, ਇਹ ਉੱਥੋਂ ਦਾ ਵਾਕਿਆ ਹੈ। ਇੰਜ ਮਹਾਰਾਜ ਬੈਠੇ ਗੁਰੂ ਗੋਬਿੰਦ ਸਿੰਘ ਜੀ, ਸੰਗਤਾਂ ਵੀ ਬੈਠੀਆਂ, ਤੇ ਖਿਚੜੀ ਦਾ ਬਰਤਨ ਨਾ, ਮਿੱਟੀ ਦੀ ਹਾਂਡੀ ਪੱਕੀ ਹੁੰਦੀ ਜਿਹੜੀ, ਮਹਾਰਾਜ ਦੇ ਅੱਗੇ ਰੱਖ ਕੇ ਨਾ ਕਹਿੰਦੀ ਮਹਾਰਾਜ ਭੋਗ ਲਾਓ ਫਿਰ ਮੈਂ ਸੰਗਤ 'ਚ ਵਰਤਾ ਦਿਆਂ। ਗੱਜ ਕੇ ਆਖੋ ਸਤਨਾਮ। ਉਹ ਪ੍ਰੇਮ ਦਾ ਭੁੱਖਾ ਹੈ, ਉਹ ਇਹ ਨਹੀਂ ਵੇਖਦਾ ਮੇਰੇ ਅੱਗੇ ਥਾਲੀ 'ਚ ਨਹੀਂ ਪਾਇਆ, ਉਹ ਹਾਂਡੀ ਦੀ ਹਾਂਡੀ ਅੱਗੇ ਰੱਖਦੀ, ਮਹਾਰਾਜ ਭੋਗ ਲਾਓ ਫਿਰ ਮੈਂ ਸੰਗਤ 'ਚ ਵਰਤਾ ਦਿਆਂ। ਗੁਰੂ ਗੋਬਿੰਦ ਸਿੰਘ ਕਹਿੰਦੇ ਮਾਈ ਤੇਰੀ ਉਮਰ ਕਿੰਨੀ ਹੈ? ਕਹਿੰਦੀ 80 ਸਾਲ। ਇਹ ਖਿਚੜੀ ਤੂੰ ਬਣਾਈ ਹੈ ਕਿ ਨੂੰਹ ਨੇ ਬਣਾਈ ਹੈ ਕਿ ਪਰਿਵਾਰ ਦੇ ਕਿਸੇ ਹੋਰ ਮੈਂਬਰ ਨੇ ਬਣਾਈ ਹੈ? ਕਹਿੰਦੀ ਨਹੀਂ ਜੀ ਮੈਂ ਬਣਾਈ ਹੈ। ਮਾਈ ਇੰਨੀ ਵੱਡੀ ਉਮਰ ਤੇ ਰਾਤ ਦੇ ਵੱਜ ਗਏ 10 11, ਖਿਚੜੀ ਬਣਾ ਕੇ ਲਿਆਈ ਹੈ। ਕਹਿੰਦੀ ਮਹਾਰਾਜ ਨਗਰ ਦੇ ਪਤਵੰਤਿਆਂ ਨੇ ਅਨਾਉਂਸ ਕੀਤਾ ਸੀ ਸੰਗਤਾਂ ਤੁਹਾਡੇ ਨਾਲ ਜ਼ਿਆਦਾ ਆ ਗਈਆਂ ਨੇ, ਜੋ ਬਣਦਾ ਬਣਾ ਕੇ ਲੈ ਆਓ। ਮੈਂ ਆਖਿਆ ਮੈਂ ਖਿਚੜੀ ਲੈ ਜਾਣੀ ਆ। ਗੁਰੂ ਗੋਬਿੰਦ ਸਿੰਘ ਵੇਖ ਕੇ ਪ੍ਰਸੰਨ ਹੋ ਗਏ ਤੇ ਮੁਖ ਚੋਂ ਨਿਕਲ ਆਇਆ ਬਾਜਾਂ ਵਾਲੇ ਦੇ ਗੁਰੂ ਗੋਬਿੰਦ ਸਿੰਘ ਦੇ, ਮਾਈ ਕੀ ਮੰਗਣੀ ਏ, ਖੁਸ਼ ਆ ਤੇਰੇ ਤੇ। ਉਹ ਮਾਈ ਅੱਗੋਂ ਕੀ ਕਹਿੰਦੀ ਹੈ? ਕਹਿੰਦੀ ਮੈਂ ਤੇ ਆਹ ਮੰਗਦੀ ਆ ਜਿਵੇਂ ਹੁਣ ਦਰਸ਼ਨ ਦੇ ਰਹੇ ਹੋ ਇਸ ਤਰ੍ਹਾਂ ਹੀ ਦਰਸ਼ਨ ਹੋਣ ਮੈਨੂੰ। ਆਖੋ ਸਤਨਾਮ। ਜਿਸ ਤਰ੍ਹਾਂ ਹੁਣ ਦਰਸ਼ਨ ਦੇ ਰਹੇ ਹੋ ਇਸ ਤਰ੍ਹਾਂ ਹੀ ਦਰਸ਼ਨ ਹੋਣ। ਮਾਤਾ ਜਸ਼ਨੀ। ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਅਸੀਂ ਤੇ ਪੰਜਾਬ ਜਾਣਾ, ਅਸੀਂ ਹਰ ਵੇਲੇ ਦਰਸ਼ਨ ਇਸ ਤਰ੍ਹਾਂ ਕਿਵੇਂ ਦੇਈਏ? ਅੱਗੋਂ ਮਾਈ ਕਹਿੰਦੀ ਜੀ ਮੈਂ ਤੇ ਮੰਗਿਆ ਨਹੀਂ, ਤੁਸੀਂ ਆਪੇ ਹੀ ਕਿਹਾ ਮੰਗ ਕੀ ਮੰਗਣੀ। ਗੱਜ ਕੇ ਆਖੋ ਸਤਨਾਮ। ਮੈਂ ਤੇ ਮੰਗਿਆ ਨਹੀਂ, ਤੁਸੀਂ ਆਪੇ ਹੀ ਕਿਹਾ ਮੰਗ ਕੀ ਮੰਗਣੀ, ਹੁਣ ਦਿਓ। ਇਹ ਆਵਾਜ਼ ਆ ਰਹੀ ਜੇ ਪਟਨਾ ਸਾਹਿਬ ਤੋਂ, ਇਤਿਹਾਸ। 5-6 ਸਾਲ ਉਮਰ ਕਲਗੀਆਂ ਵਾਲੇ ਦੀ, ਤੇ ਕਹਿੰਦੇ ਜਾ ਫਿਰ ਮਾਈ ਦਰਸ਼ਨ ਮੰਗਦੀ ਏ ਜੀ। ਮਹਾਰਾਜ ਕਹਿੰਦੇ ਅਸੀਂ ਤੇ ਪੰਜਾਬ ਜਾਣਾ ਸਰੀਰ ਕਰਕੇ, ਤੈਨੂੰ ਜਦੋਂ ਦਰਸ਼ਨਾਂ ਦੀ ਇੱਛਾ ਹੋਵੇ ਇਤਨਾ ਹੀ ਸੰਗਤਾਂ ਬੁਲਾਈ, ਇਤਨਾ ਹੀ ਸਤਸੰਗ ਕਰਾਈ, ਇਤਨਾ ਹੀ ਖਿਚੜੀ ਬਣਾਈ, ਸੰਗਤਾਂ ਨੂੰ ਪੰਗਤਾਂ ਲਾ ਕੇ ਖਿਚੜੀ ਛਕਾਈ, ਵਿੱਚ ਬਹਿ ਕੇ ਮੈਂ ਵੀ ਛਕਾਂਗਾ, ਰੱਜ ਰੱਜ ਕੇ ਦਰਸ਼ਨ ਕਰ ਲਿਆ ਕਰੀ। ਹਾਏ ਹਾਏ।
ਸਤਿ ਸ੍ਰੀ ਅਕਾਲ।